ਖੰਡਰਪੁਰ ਤੋਂ ਸੰਗਤ ਦੇ ਪੰਢਰਪੁਰ ਦੇ ਜਿਹੜੀਆਂ ਸੰਗਤਾਂ ਇਕੱਤਰ ਹੋ ਕਰਕੇ ਇੱਥੇ ਪਹੁੰਚੀਆਂ ਨੇ, ਉਹਨਾਂ ਦਾ ਵੀ ਮੋਗਾ ਨਿਵਾਸੀ ਗੁਰਸਿੱਖ ਸੰਗਤਾਂ ਵੱਲੋਂ ਅਤੇ ਜੋ ਕਮੇਟੀ ਮੈਂਬਰ ਸਾਹਿਬਾਨ ਨੇ, ਸਾਰਿਆਂ ਵੱਲੋਂ ਉਹਨਾਂ ਦੇ ਆਉਣ ਦੇ ਉੱਤੇ ਉਹਨਾਂ ਨੂੰ ਜੀਓ ਆਇਆਂ, ਜੀਓ ਆਇਆਂ, ਧੰਨਵਾਦ, ਧੰਨਵਾਦ ਆਖਿਆ ਜਾਂਦਾ। ਆਓ ਕੁਝ ਕੁ ਸਮੇਂ ਦੇ ਲਈ ਆਪਣੀਆਂ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਕਹਿੰਦੇ ਨੇ ਕਬੀਰ ਸੋਈ ਮੁਖ ਧੰਨ ਹੈ। ਕਹਿੰਦੇ ਇੱਕ ਇਹੋ ਜਿਹੀ ਜ਼ਮੀਨ ਆ ਜਿਹੜੀ ਸਾਰੀਆਂ ਜ਼ਮੀਨਾਂ ਦੇ ਵਿੱਚ, ਉਹ ਜ਼ਮੀਨ ਦੇ ਵਿੱਚ ਕਹਿੰਦੇ ਬੀਜ ਪਾਓ, ਬੀਜ ਨਹੀਂ ਹਰਾ ਹੁੰਦਾ। ਜੇ ਅਸੀਂ ਉਹਦੇ ਵਿੱਚ ਦੀ ਰਸਤਾ ਤੁਰ ਗਏ ਤਾਂ ਉਹਦੇ ਵਿੱਚ ਤੁਰਿਆ ਨਹੀਂ ਜਾਂਦਾ, ਰੋੜ ਹੁੰਦੀਆਂ ਨੇ, ਡਿੱਕਰੀਆਂ ਹੁੰਦੀਆਂ, ਜਦੋਂ ਕਾਫੀ ਸਮਾਂ ਪਹਿਲਾਂ ਹੁੰਦੀਆਂ ਸੀ। ਤੇ ਉਸ ਜ਼ਮੀਨ ਨੂੰ ਬੰਜਰ ਕਿਹਾ ਜਾਂਦਾ, ਬੰਜਰ ਜ਼ਮੀਨ। ਕਹਿੰਦੇ ਪਿਆਰਿਓ, ਐਸੇ ਮਹਾਪੁਰਸ਼ ਦੇ, ਐਸੇ ਭਗਤ ਜਨ ਦੇ, ਐਸੇ ਸੰਤ ਦੇ ਉਸ ਜ਼ਮੀਨ ਦੇ ਵਿੱਚ ਕਿਤੇ ਕਹਿੰਦੇ ਚਰਨ ਪੈ ਜਾਣ ਤੇ ਉਹਦਾ ਟਿਕਾਣਾ ਬਣ ਜਾਵੇ, ਕੀਤੇ ਮੁਖ ਦੁਆਰਾ ਸਿਮਰਨ। ਕਹਿੰਦੇ ਪਿਆਰਿਓ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ। ਹਾਜ਼ਰ ਹਜ਼ੂਰ ਖੁਦਾਏ। ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ, ਪਾਕ ਹੈ ਅੱਲਾ। ਬੰਦੇ ਖੋਜਦੇ ਨੇ ਹਰ ਰੋਜ਼ ਰਾਹ, ਫਿਰ ਪਰੇਸ਼ਾਨੀ ਲਾ। ਦੁਨੀਆ ਦੁਨੀਆ ਅੱਲਾ ਅੱਲਾ।
ਅੱਲਾਹ। ਬੰਦੇ ਖੋਜਦੇ ਨੇ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾ ਹੈ। ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾ ਹੈ, ਦਸਤਗੀਰੀ ਨਾ ਹੈ। ਦਸਤਗੀਰੀ ਨਾ ਹੈ। ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋਵੇ, ਸ਼ੱਕ ਕਰੋ ਜੇ ਅੱਲਾ, ਅੱਲਾ ਪਾਕ ਪਾਕ ਹੈ ਅੱਲਾ। ਦਰੋਗ ਪੜ ਪੜ ਪੁੱਛੀ ਹੋਵੇ, ਬੇਖਬਰ ਬਾਤ ਬਕਾ ਹੈ। ਦਰੋਗ ਪੜ ਪੜ ਹੱਕ ਸੱਚ ਖਾਲਕ ਖਲਕ ਮਿਆਨੇ, ਸ਼ਿਆਮ ਮੂਰਤ ਨਾ ਹੈ, ਸ਼ਿਆਮ ਮੂਰਤ ਨਾ ਹੈ। ਸ਼ਿਆਮ ਮੂਰਤ ਨਾ ਹੈ। ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋਵੇ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ।